ਪਿਓ ਦਾਦਾ ਕਲਾਕਾਰ ਤਾਂ ਹੈ ਨਹੀਂ ਸੀ, ਸਾਨੂੰ ਲੋਕਾਂ ਨੇ ਕਲਾਕਾਰ ਬਣਾਇਆ, ਬਸ ਅਸੀਂ ਬਣ ਗਏ। ਕੈਨੇਡਾ ਦੇ ਵਿੱਚ ਬੇਸਮੈਂਟ ਪਹਿਲਾਂ ਤਾਂ ਬਹੁਤ ਸਸਤੀ ਹੁੰਦੀ ਸੀ, ਹੁਣ ਬਹੁਤ ਮਹਿੰਗੀ ਹੋ ਗਈ ਹੈ। 4-4, 5-5, 6-6 ਸਟੂਡੈਂਟ ਇਕੱਠੇ ਹੋ ਕੇ ਉਹ ਬੇਸਮੈਂਟ ਲੈਂਦੇ ਆ।
ਮਤਲਬ ਨਿਆਰੇ ਆਈ ਜਾਂਦੇ, ਨਿਆਰੇ ਜਾਈ ਜਾਂਦੇ, ਜਿਹੜੇ ਉਹ ਚੀਜ਼ ਚੱਲਦੀ ਰਹਿਣੀ ਹੈ।
ਨਜ਼ਾਰੇ ਚਾਹੀ ਜਾਂਦੇ, ਚੱਲਦੀ ਆ ਬਿਲਕੁਲ।
ਵੀ ਉਮਰਾਂ ਜਿੰਨੀਆਂ ਮਰਜ਼ੀ ਹੋ ਜਾਣ, ਪਰ ਜ਼ਿੰਦਗੀ ਜਿਹੜੇ ਨਿਆਰੇ ਨੇ ਜਿੰਨੇ ਉਹ ਛੱਡਤੇ, ਕਹਿੰਦੇ ਬਚਪਨਾ ਨਹੀਂ ਬੰਦੇ ਨੂੰ ਛੱਡਣਾ ਚਾਹੀਦਾ ਕਦੇ।
ਹਾਂ ਬਿਲਕੁਲ, ਪਰ ਜੇ ਬਚਪਨਾ ਛੱਡਤਾ ਫਿਰ ਬੁਢਾਪਾ ਆਊਗਾ। ਉਹ ਲੋਕ ਛੱਡ ਕੇ ਆ ਰਹੇ ਨੇ ਹੁਣ ਤਾਂ ਕੈਨੇਡਾ, ਦੋ ਚਾਰ ਤਾਂ ਸਾਡੇ ਹੀ ਆ ਗਏ।
ਅੱਛਾ, ਤੁਹਾਡੇ ਖੁਦ ਦੇ?
ਹਾਂਜੀ, ਮੇਰਾ ਬੇਟਾ ਵੀ ਆ ਗਿਆ, ਰਾਜ ਧਾਲੀਵਾਲ ਦਾ ਬੇਟਾ ਆ ਗਿਆ। ਖੂਹ 'ਚ ਜਿਵੇਂ ਡੱਡੂ ਨਹੀਂ ਗਿਰ ਜਾਂਦਾ, ਬਸ ਉਹ ਹਾਲ ਹੈ।
ਹੂੰ।
ਸਾਰੀ ਜ਼ਿੰਦਗੀ ਕਿਸ਼ਤਾਂ ਲਾਈ ਜਾਂਦਾ, ਗੱਡੀ ਦੀਆਂ ਕਿਸ਼ਤਾਂ, ਘਰਾਂ ਦੀਆਂ ਕਿਸ਼ਤਾਂ, ਐਂ ਗੇਟ ਚੱਲੀ ਜਾਂਦਾ।
ਬੇਸ।
ਪੱਗ ਦਾ ਨਾਮ ਉੱਚਾ ਤੇ ਪੰਜਾਬ ਦਾ ਨਾਮ ਉੱਚਾ ਕੀਤਾ। ਪਰ ਸਾਡੇ ਕਲਾਕਾਰਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਕੁਛ ਨੇ ਜਿਨ੍ਹਾਂ ਨੂੰ ਮੈਂ ਦੋ ਤਿੰਨ ਜਣੇ ਜਿਨ੍ਹਾਂ ਨੇ ਲਿਖਿਆ ਉਹਨਾਂ ਬਾਰੇ ਬੋਲਿਆ ਹਨਾ, ਯਾਰ ਤੁਸੀਂ ਏਡੇ ਵੱਡੇ, ਤੁਸੀਂ ਕਿੱਧਰਲੇ ਦੇਸ਼ ਭਗਤ ਹੋ ਜਿਹੜੇ ਸਰਟੀਫਿਕੇਟ ਵੰਡੀ ਜਾਂਦੇ ਹੋ ਹਨਾ।
ਹੂੰ ਹੂੰ ਹੂੰ
ਕਲਾਕਾਰਾਂ ਵਾਸਤੇ ਕੋਈ ਸਰਹੱਦ ਨਹੀਂ ਹੁੰਦੀ, ਕਲਾਕਾਰ ਉੱਧਰਲੇ ਹੋਣ ਇੱਧਰਲੇ ਹੋਣ, ਕਲਾਕਾਰ ਸਭ ਦੇ ਸਾਹਮਣੇ, ਵੰਡਿਆ ਨਹੀਂ ਜਾ ਸਕਦਾ ਹੈਗਾ ਆਰਟ ਨੂੰ।
ਹੂੰ ਹੂੰ। ਆਰਟ ਨੂੰ ਕਦੇ ਵੰਡਿਆ ਨਹੀਂ ਜਾ ਸਕਦਾ। ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। entertainment ਦੇ ਅਸੀਂ ਕਿੰਗ ਕਹਿ ਸਕਦੇ ਹਾਂ, ਜਿਨ੍ਹਾਂ ਨੇ entertainment ਦੀ ਸ਼ੁਰੂਆਤ ਕੀਤੀ ਜਦੋਂ ਟੀਵੀ ਹੁੰਦੇ ਸੀ, ਟੈਲੀਵਿਜ਼ਨ ਹੁੰਦੇ ਸੀ, ਤਾਂ ਫੈਮਿਲੀ 420 ਤੋਂ ਲੈ ਕੇ ਜਿਹੜਾ ਸਫ਼ਰ ਹੈਗਾ, ਤਾਂ ਹੁਣ Raula Basement Da ਜਿਹੜੀ ਕਿ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ। ਜਲਦੀ ਜਲਦੀ ਚੌਪਾਲ ਦੀ ਜਿਹੜੀ ਸਬਸਕ੍ਰਿਪਸ਼ਨ ਹੈਗੀ ਉਹ ਲਓ ਤੁਸੀਂ ਤੇ ਇਸ ਫਿਲਮ ਨੂੰ ਦੇਖੋ, Raula Basement. ਸਾਡੇ ਨਾਲ ਗੁਰਚੇਤ ਚਿੱਤਰਕਾਰ ਹੈਗੇ ਨੇ, ਜਿਹੜੇ ਕਿ ਇਸ ਫਿਲਮ ਵਿੱਚ ਐਕਟਰ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਹਾਡਾ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀ ਕਮੇਡੀ ਹੈ, ਜਿਹੜੀ ਅਸੀਂ ਕਹਿੰਦੇ ਹਾਂ ਪਿੰਡਾਂ ਤੋਂ ਛੋਟੇ ਛੋਟੇ ਚੀਜ਼ਾਂ ਤੋਂ ਸ਼ੁਰੂ ਹੁੰਦੀ ਹੈ, ਉਸ ਦੇ ਵਿੱਚ ਤੁਹਾਡਾ ਬੜਾ ਵੱਡਾ ਯੋਗਦਾਨ ਹੈਗਾ ਜੀ।
ਮੈਂ ਜਿਹੜੀ ਕਮੇਡੀ ਕਰਦਾ, ਮੈਂ ਲੋਕਾਂ ਦੀਆਂ ਗੱਲਾਂ ਲੋਕਾਂ ਤੱਕ ਲੈ ਕੇ ਆਉਣਾ ਜੀ।
ਹੂੰ ਹੂੰ
ਸਾਡੇ ਕਲਚਰ ਦੀਆਂ ਗੱਲਾਂ, ਸਾਡੀ ਮਾਂ ਬੋਲੀ ਦੀਆਂ ਗੱਲਾਂ, ਸਾਡੇ ਜੋ ਵੀ ਸਾਡੇ ਆਲੇ ਦੁਆਲੇ ਵਾਪਰਦਾ ਪਿੰਡਾਂ ਦੇ ਵਿੱਚ।
ਹੂੰ
ਮੇਰਾ ਕੋਈ ਪਿਓ ਦਾਦਾ ਕਲਾਕਾਰ ਤਾਂ ਹੈ ਨਹੀਂ ਸੀ, ਸਾਨੂੰ ਲੋਕਾਂ ਨੇ ਕਲਾਕਾਰ ਬਣਾਇਆ, ਬਸ ਅਸੀਂ ਬਣ ਗਏ।
ਹੂੰ ਹੂੰ। ਮਤਲਬ ਜਿਵੇਂ ਕਹਿੰਦੇ ਨੇ ਕਿਸੇ ਦੀ ਕਲਮ ਹੁੰਦੀ, ਕਿਸੇ ਦਾ ਜ਼ੁਬਾਨ ਹੁੰਦੀ, ਸ਼ਬਦ ਹੁੰਦਾ, ਮਤਲਬ ਉਹ ਜਿਹੜੇ ਸ਼ਬਦ ਸੀ ਉਹਨਾਂ ਨੇ ਐਕਟਰ ਬਣਾ ਦਿੱਤਾ।
ਹਾਂਜੀ ਹਾਂਜੀ
ਤੇ ਜ਼ਿੰਦਗੀ ਦਾ ਥੋੜਾ ਅਸੀਂ ਜਾਣਨਾ ਚਾਹਾਂਗੇ ਤੁਹਾਡਾ। ਅਸੀਂ ਪਹਿਲਾਂ ਵੀ ਅਸੀਂ ਇੰਟਰਵਿਊ ਚਲੋ ਕੀਤੀਆਂ ਨੇ, ਤੇ ਇਸ ਫਿਲਮ ਵਿੱਚ Raula Basement Da ਜਿਹੜਾ ਅਸੀਂ ਵਿਦੇਸ਼ਾਂ ਦੇ ਵਿੱਚ ਇਹੀ ਰੋਲੇ ਹੈਗੇ ਨੇ ਅੱਜ ਕੱਲ੍ਹ, ਬੇਸਮੈਂਟ ਛੱਡੋ ਜ਼ਮੀਨਾਂ ਦੇ ਰੋਲੇ ਵੀ ਸ਼ੁਰੂ ਹੋਏ ਹੋਏ ਨੇ, ਤੇ ਬੇਸਮੈਂਟ ਬਾਰੇ ਥੋੜਾ ਜਾਣਨਾ ਚਾਹਾਂਗੇ।
ਹਾਂਜੀ ਹਾਂਜੀ। ਉੱਧਰ ਨਾ ਕੈਨੇਡਾ ਦੇ ਵਿੱਚ ਬੇਸਮੈਂਟ ਪਹਿਲਾਂ ਤਾਂ ਬਹੁਤ ਸਸਤੀ ਹੁੰਦੀ ਸੀ, ਹੁਣ ਬਹੁਤ ਮਹਿੰਗੀ ਹੋ ਗਈ ਹੈ।
ਹੂੰ
4-4, 5-5, 6-6 ਸਟੂਡੈਂਟ ਇਕੱਠੇ ਹੋ ਕੇ ਉਹ ਬੇਸਮੈਂਟ ਲੈਂਦੇ ਆ।
ਹੂੰ ਹੂੰ
ਅਤੇ ਉਸ ਤਰ੍ਹਾਂ ਦੀ ਕਹਾਣੀ ਹੈ ਵੀ ਕਿਵੇਂ ਕੰਮ ਕਰਦੇ ਨੇ ਵਿਚਾਰੇ, ਦਿਨ ਰਾਤ ਮਿਹਨਤ ਕਰਦੇ ਨੇ, ਸ਼ਿਫਟਾਂ ਲਾਉਂਦੇ ਨੇਗੇ।
ਹੂੰ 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 ਹੂੰ
ਅਸਲ ਕੈਨੇਡਾ ਦੀ ਲਾਈਫ ਦੇ ਉੱਤੇ ਆ ਇਹ।
ਹੂੰ
ਮੇਰਾ ਇਹਦੇ 'ਚ ਕਰੈਕਟਰ ਹੈ ਚਾਚਾ ਚਾਚੀ ਦਾ, ਕਰਮਜੀਤ ਅਨਮੋਲ ਦਾ ਮੈਂ ਚਾਚਾ ਚਾਚਾ ਬਣਿਆ ਅਤੇ ਰਾਜ ਧਾਲੀਵਾਲ ਜੀ ਚਾਚੀ ਬਣੇ ਨੇ।
ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਸੋ ਸਾਡਾ ਮੈਂ ਕਹਿੰਦਾ ਅਸੀਂ ਉੱਥੇ ਜਦੋਂ ਸ਼ੂਟ ਚੱਲਦਾ ਹੁੰਦਾ ਸੀ, ਅਸੀਂ ਇੰਨੇ ਨਜ਼ਾਰੇ ਲਏ, ਇੰਨੇ ਨਜ਼ਾਰੇ ਲਏ ਆਪਦੇ ਕਰੈਕਟਰ ਨਾਲ, ਕਰੈਕਟਰ ਨਾਲ ਇੰਨਾ ਜ਼ਿਆਦਾ entertainment ਕੀਤਾ, ਲੋਕਾਂ ਨੇ ਤਾਂ ਕਰਨਾ ਹੀ ਕਰਨਾ ਹੈ।
ਹੂੰ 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 ਮਤਲਬ ਨਿਆਰੇ ਆਈ ਜਾਂਦੇ, ਨਿਆਰੇ ਜਾਈ ਜਾਂਦੇ, ਜਿਹੜੇ ਉਹ ਚੀਜ਼ ਚੱਲਦੀ ਰਹਿਣੀ ਹੈ।
ਨਜ਼ਾਰੇ ਚਾਹੀਦੇ ਚੱਲਦੀ ਆ, ਬਿਲਕੁਲ।
ਵੀ ਉਮਰਾਂ ਜਿੰਨੀਆਂ ਮਰਜ਼ੀ ਹੋ ਜਾਣ, ਪਰ ਜ਼ਿੰਦਗੀ ਜਿਹੜੇ ਨਿਆਰੇ ਨੇ ਜਿੰਨੇ ਉਹ ਛੱਡ ਤੇ, ਕਹਿੰਦੇ ਬਚਪਨਾ ਨਹੀਂ ਬੰਦੇ ਨੂੰ ਛੱਡਣਾ ਚਾਹੀਦਾ ਕਦੇ।
ਹਾਂ ਬਿਲਕੁਲ, ਪਰ ਜੇ ਬਚਪਨਾ ਛੱਡਤਾ ਫਿਰ ਬੁਢਾਪਾ ਆਊਗਾ।
ਤੇ ਬੇਸਮੈਂਟ ਦੇ ਜਿਹੜੇ ਰੋਲੇ ਨੇ, ਉਹ ਤੁਸੀਂ ਫਿਰ ਉੱਥੇ ਡੂੰਘਾਈ ਨਾਲ ਦੇਖੇ ਨੇ ਵੀ ਉਹ ਜਿਹੜੇ ਕਹਿੰਦੇ ਨੇ ਅੱਜ ਕੱਲ੍ਹ ਜਿਵੇਂ ਤੁਸੀਂ ਦੱਸਿਆ ਮਹਿੰਗੇ ਹੋ ਗਏ, ਲੋਕਾਂ ਨੂੰ ਘਰ ਤਾਂ ਮਿਲ ਨਹੀਂ ਰਹੇ ਉੱਥੇ, ਸਟੂਡੈਂਟ ਨੂੰ ਖਾਸ ਕਰਕੇ।
ਹਾਂ ਹਾਂ ਬਿਲਕੁਲ ਜੀ, ਕੰਮ ਨਹੀਂ ਮਿਲ ਰਿਹਾ ਕੈਨੇਡਾ ਦੇ ਵਿੱਚ, ਜਾਣੀ ਕਿ ਵੀ ਸਭ ਤੋਂ ਔਖਾ ਹੁਣ ਕੰਮ ਨਹੀਂ ਮਿਲ ਰਿਹਾ ਲੋਕਾਂ ਨੂੰ।
ਹੂੰ ਹੂੰ
ਤੇ ਉਸ ਤਰ੍ਹਾਂ ਦੀ ਕਹਾਣੀ ਹੈ ਤੇ ਕਿਵੇਂ ਪਰਿਵਾਰਾਂ ਦੇ ਵਿੱਚ ਜੋ ਜੋ ਚੱਲਦਾ ਹੈ ਨਾ, ਤੇ ਮੈਸੇਜ ਵੀ ਹੈ ਤੇ ਨਾਲ ਨਾਲ ਹਾਸਾ ਠੱਠਾ ਵੀ ਹੈ।
ਹੂੰ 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 ਮਤਲਬ ਜਿਹੜਾ ਟਰੰਪ ਨੇ ਇੱਕ ਗੇੜਾ ਜਿਹੜਾ ਦਿੱਤਾ, ਉਸ ਤੋਂ ਬਾਅਦ ਮੈਨੂੰ ਲੋਕ ਕੁਛ ਕੁ ਲੋਕ ਸੁਧਰੇ ਨੇ ਵੀ ਜਿਹੜਾ ਅਸੀਂ 40-50 ਪੰਡਾਂ ਦੇ ਪੰਡਾਂ ਪੈਸੇ ਸੁੱਟ ਦਿੰਦੇ ਹਾਂ ਤੇ ਉੱਥੇ ਜਾ ਕੇ ਬੱਚੇ ਸਾਡੇ ਪਤਾ ਨਹੀਂ ਕਿਸ ਮਾਹੌਲ ਵਿੱਚ ਰਹਿੰਦੇ ਨੇ, ਉਹ ਚੀਜ਼ਾਂ ਨੂੰ ਸ਼ਾਇਦ ਹੁਣ ਲੋਕ ਸਮਝਣ ਲੱਗ ਗਏ ਨੇ।
ਬਿਲਕੁਲ ਬਿਲਕੁਲ ਜੀ, ਹੁਣ ਲੋਕ ਛੱਡ ਕੇ ਆ ਰਹੇ ਨੇ ਹੁਣ ਤਾਂ ਕੈਨੇਡਾ, ਦੋ ਚਾਰ ਤਾਂ ਸਾਡੇ ਹੀ ਆ ਗਏ।
ਅੱਛਾ ਜੀ। ਅੱਛਾ, ਤੁਹਾਡੇ ਖੁਦ ਦੇ?
ਹਾਂਜੀ, ਮੇਰਾ ਬੇਟਾ ਵੀ ਆ ਗਿਆ, RajDhaliwal ਦਾ ਬੇਟਾ ਆ ਗਿਆ।
ਹੂੰ ਹੂੰ ਮਤਲਬ ਉਹਨਾਂ ਨੇ ਕੀ ਐਕਸਪੀਰੀਅੰਸ ਸ਼ੇਅਰ ਕੀਤਾ ਵੀ ਅਸੀਂ ਕੀ ਦੇਖਿਆ ਜਾਂ ਉਹ ਛੱਡਣ ਦਾ ਕਾਰਨ ਕੀ ਹੈਗਾ ਸੀ?
ਦੇਖੋ, ਛੱਡਣ ਦਾ ਕਾਰਨ ਇਹੀ ਹੈ, ਉੱਥੇ ਇੱਕ ਤਾਂ ਕੰਮ ਦੀ ਬਹੁਤ ਵੱਡੀ ਪ੍ਰੋਬਲਮ ਹੈ, ਬਾਕੀ ਪੱਕਾ ਹੋਣ ਦਾ ਵੀ ਅੱਗੇ ਲੰਮਾ ਚਲਾ ਗਿਆ ਹੁਣ।
ਹੂੰ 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 ਮਤਲਬ ਪੱਕੇ ਹੋ ਕੇ ਕਰਨਾ ਵੀ ਕੀ ਹੈ, ਜਿਹੜੀ ਸਟ੍ਰੈਸ ਲਾਈਫ ਹੈਗੀ ਉਹ ਮੇਰੇ ਹਿਸਾਬ ਤੇ ਸਾਰੀ ਉਮਰ ਖਤਮ।
ਸਭ ਤੋਂ ਜ਼ਿਆਦਾ ਸਟ੍ਰੈਸ ਕੈਨੇਡਾ ਦੇ ਵਿੱਚ ਹੈ।
ਕਹਿੰਦੇ ਨੇ ਮਤਲਬ ਜਿਵੇਂ ਤਿੰਨ ਪੀੜ੍ਹੀਆਂ ਤੁਹਾਡਾ ਘਰ ਹੀ ਨਹੀਂ ਲੈ ਸਕਦੀਆਂ, ਤਾਂ ਫਿਰ ਉਹ ਸਟ੍ਰੈਸ ਹੀ ਹੈਗੀ।
ਹਾਂ, ਫਿਰ ਉਹਦੀ ਸਾਰੀ ਜ਼ਿੰਦਗੀ ਬੰਦਾ ਕਿਸ ਤਰ੍ਹਾਂ, ਜਿਵੇਂ ਖੂਹ 'ਚ ਜਿਵੇਂ ਡੱਡੂ ਨਹੀਂ ਗਿਰ ਜਾਂਦਾ, ਬਸ ਉਹ ਹਾਲ ਹੈ।
ਹੂੰ
ਸਾਰੀ ਜ਼ਿੰਦਗੀ ਕਿਸ਼ਤਾਂ ਲਾਈ ਜਾਂਦਾ, ਗੱਡੀ ਦੀਆਂ ਕਿਸ਼ਤਾਂ, ਘਰਾਂ ਦੀਆਂ ਕਿਸ਼ਤਾਂ, ਐਂ ਗੇੜ ਚੱਲੀ ਜਾਂਦਾ।
ਬੇਸਮੈਂਟਾਂ ਵੀ ਵਿਕਦੀਆਂ ਨੇ ਉੱਥੇ ਫਿਰ? ਜਿਹੜੇ ਤੁਸੀਂ ਆ ਬੇਸਮੈਂਟ ਦੀ ਗੱਲ ਕੀਤੀ, ਉੱਥੇ ਉਹ ਵੀ ਵਿਕਦੀਆਂ ਹੋਣਗੀਆਂ ਵੀ ਅੱਜ ਕੱਲ੍ਹ ਲੋਕੀ ਕਹਿੰਦੇ ਨੇ ਬੇਸਮੈਂਟ ਹੀ ਖਰੀਦ ਲਓ, ਇਹ ਵੀ ਬੜੀ ਵੱਡੀ ਅਚੀਵਮੈਂਟ ਹੋਏਗੀ ਸ਼ਾਇਦ ਅੱਜ ਦੇ ਸਮੇਂ।
ਹਾਂ, ਸ਼ਾਇਦ ਵਿਕਦੀਆਂ ਹੋਣੀਆਂ, ਮੈਨੂੰ ਇਸ ਤਰ੍ਹਾਂ ਦਾ ਪਤਾ ਨਹੀਂ।
ਤੇ ਕਿਸ ਤਰ੍ਹਾਂ ਦੀ ਕਮੇਡੀ ਅਸੀਂ ਸਾਨੂੰ ਲੋਕਾਂ ਨੂੰ ਜਿਹੜੀ ਦੇਖਣ ਮਿਲੇਗੀ?
ਕਮੇਡੀ ਹੈਗੀ ਹੈ, ਗੱਲ ਚੋਂ ਗੱਲ, ਗੱਲ ਚੋਂ ਗੱਲ, ਤੇ ਹਰੇਕ ਪਰਿਵਾਰ ਦੀ ਕਹਾਣੀ ਆ ਉੱਥੇ।
ਹੂੰ ਹੂੰ ਹੂੰ
ਜਿੰਨਾ ਉੱਥੇ Raula Basement Da, ਉਹ ਸੱਚਮੁੱਚ ਹੀ ਰੌਲਾ ਹੀ ਉੱਥੇ ਬੇਸਮੈਂਟ ਦਾ। ਉਹ ਇਸ ਅਸੀਂ ਵੈਬ ਸੀਰੀਜ਼ ਦੇ ਵਿੱਚ ਦਿਖਾਇਆ Raula Basement Da.
ਮਤਲਬ ਜਿਹੜੀ ਲੋਕਾਂ ਦੀ ਅਸਲ ਕਹਾਣੀ ਹੈਗੀ ਨਾ, ਉਹ ਕਮੇਡੀ ਐਜ਼ ਅ ਕਮੇਡੀ ਲੋਕ ਦੇਖਣਗੇ ਵੀ ਆਹ ਚੀਜ਼ਾਂ ਕੁਛ ਹਾਸੇ ਦੀਆਂ ਨਾਲੇ ਕੁਛ ਸੀਰੀਅਸ ਕਹਾਣੀਆਂ ਹੋਣਗੀਆਂ।
ਆ ਹਾਂਜੀ ਹਾਂਜੀ ਹਾਂਜੀ।
ਤੁਹਾਡੀ ਅਸੀਂ ਕਲਮ ਦੀ ਗੱਲ ਕਰੀਏ, ਤੁਸੀਂ ਹਮੇਸ਼ਾ ਲਿਖਣ 'ਚ ਬੜੇ ਬੇਕਾਬ ਹੈਗੇ ਹੋ, ਤੇ ਇਸ ਕਲਮ ਦਾ ਜਿਹੜਾ ਅਸਲੀ ਪਿੱਛੇ ਕੀ ਹੈਗਾ ਤੇ ਕਿੱਥੇ ਜਾ ਕੇ ਤੁਸੀਂ ਕਲਮ ਨੂੰ ਲਿਖਣਾ ਜ਼ਿਆਦਾ ਪਸੰਦ ਕਰਦੇ ਹੋ, ਕਿਵੇਂ ਦਾ ਵੈਦਰ ਹੁੰਦਾ ਹੈ?
ਸਾਡੇ ਨਾਲ ਜਿਹੜਾ ਪਿਛੋਕੜ ਹੈ ਗਦਰੀ ਬਾਬਿਆਂ ਚੋਂ ਹੈ।
ਹੂੰ
ਮੇਰੇ ਜਿਹੜੇ ਦਾਦਾ ਜੀ ਦੇ ਦੋ ਭਰਾ ਸੀ, ਉਹ ਜਲਿਆਂ ਵਾਲੇ ਬਾਗ 'ਚ ਸ਼ਹੀਦ ਹੋਏ ਸੀ।
ਅੱਛਾ ਜੀ।
ਤੇ ਬਸ ਕੁਛ ਮੈਂ ਗੁਰਸ਼ਨ ਭਾਈ ਦਾ ਕਲਾਕਾਰ ਹਾਂ।
ਅੱਛਾ ਜੀ।
ਗੁਰਸ਼ਨ ਭਾਈ ਬਾਰੇ ਤੁਸੀਂ ਜਾਣਦੇ ਹੀ ਹੋ, ਉਹ ਵੀ ਬੇਬਾਕ ਬੋਲਦੇ ਸੀ।
ਹੂੰ ਹੂੰ
ਹਾਂ, ਅਸੀਂ ਹੁਣ ਜਵਾਕਾਂ ਨੇ ਮੈਨੂੰ ਘੱਟ ਕੀਤਾ ਹੋਇਆ
ਅੱਛਾ, ਵੀ ਜਵਾਨ ਨੂੰ
ਵੀ ਥੋੜ੍ਹਾ ਉਹ ਰੱਖੋ ਵੀ ਜਿਹੜੀ ਕੁਛ ਨਹੀਂ ਇੱਥੇ ਸਮਾਜ ਨੇ ਤੁਹਾਨੂੰ ਕੁਛ ਨਹੀਂ ਉਹ ਦੇਣਾ ਹੈਗਾ, ਹੈ ਨਾ, ਸਰਟੀਫਿਕੇਟ ਨਹੀਂ ਦੇਣਾ ਤਾਂ।
ਸਰਟੀਫਿਕੇਟ ਨਹੀਂ ਦਿੰਦੀ ਸਮਾਜ।
ਹਾਂ ਬਿਲਕੁਲ।
ਤੇ ਤੁਹਾਡਾ ਅਸੀਂ ਪਿਛਲੇ ਦਿਨ ਦੇਖਿਆ, ਜਿਵੇਂ ਹੁਣ ਦਿਲਜੀਤ ਦਾ ਵੀ ਤੁਸੀਂ ਵਿੱਚ ਪਾਇਆ ਹੋਇਆ, ਤੇ ਦਿਲਜੀਤ ਅੱਜ ਦੇਖੋ ਕਿੰਨਾ ਵੱਡਾ ਨਾਮ ਬਣਾਇਆ, ਅੱਜ ਕੁਛ ਇੰਡਸਟਰੀ ਦੇ ਕਲਾਕਾਰ ਵੀ ਨਾਲ ਆਏ, ਤੇ ਦਿਲਜੀਤ ਦਾ ਤੁਸੀਂ ਔਰੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਸਾਡੇ ਉਹਨੇ ਪੱਗ ਦਾ ਨਾਮ ਉੱਚਾ ਕੀਤਾ ਤੇ ਪੰਜਾਬ ਦਾ ਨਾਮ ਉੱਚਾ ਕੀਤਾ, ਹਨਾ।
ਹੂੰ ਹੂੰ
ਤੇ ਇਸ ਪਰ ਸਾਡੇ ਕਲਾਕਾਰਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਕੁਛ ਨੇ ਜਿਨ੍ਹਾਂ ਨੂੰ ਮੈਂ ਆਹ ਦੋ ਤਿੰਨ ਜਣੇ ਜਿਨ੍ਹਾਂ ਨੇ ਲਿਖਿਆ, ਉਹਨਾਂ ਬਾਰੇ ਬੋਲਿਆ, ਹਨਾ।
ਹੂੰ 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 ਹੂੰ
ਯਾਰ ਤੁਸੀਂ ਐਡੇ ਵੱਡੇ, ਤੁਸੀਂ ਕਿੱਧਰਲੇ ਦੇਸ਼ ਭਗਤ ਹੋ ਜਿਹੜੇ ਸਰਟੀਫਿਕੇਟ ਵੰਡੀ ਜਾਂਦੇ ਹੋ, ਹਨਾ।
ਹੂੰ ਹੂੰ
ਤੇ ਉਹਦੀ ਰੀਸ ਨਹੀਂ ਕੋਈ ਕਰ ਸਕਦਾ। ਕੁਛ ਕੁ ਸਾਡੇ ਜਿਹੜੇ ਆ ਦੂਜੇ ਨੇ, ਉਹਨਾਂ ਨੂੰ ਪੱਗ ਚੁੱਭਦੀ ਹੈ।
ਹੂੰ। ਤੁਸੀਂ ਕਦੇ ਰਿਐਲਿਟੀ 'ਚ ਮਿਲੇ ਹੋ ਦਿਲਜੀਤ ਨਾਲ ਕਦੇ?
ਹਾਂ, ਮੈਂ ਇੱਕ ਸ਼ੋਅ ਉਹਨਾਂ ਨੂੰ ਬੁੱਕ ਕਰਵਾਇਆ ਸੀ ਬਹੁਤ ਪਹਿਲਾਂ।
ਜਾਂ ਤੁਸੀਂ ਕਰਵਾਇਆ ਸੀ ਉਹ, ਮਤਲਬ ਬਹੁਤ ਪੁਰਾਣੀ ਗੱਲ ਹੋਣੀ ਹੈ।
ਹਾਂ ਹਾਂ, ਬਹੁਤ ਅੱਛਾ ਇਨਸਾਨ ਹੈ, ਬਹੁਤ ਵਧੀਆ।
ਮਤਲਬ ਉਸ ਤੋਂ ਬਾਅਦ ਕਦੇ?
ਜੋੜੀ ਫਿਲਮ ਦੇ ਵਿੱਚ ਵੀ ਮੇਰਾ ਕਰੈਕਟਰ ਸੀਗਾ, ਬਟ ਮੇਰੇ ਕੋਲ ਟਾਈਮ ਨਹੀਂ ਸੀਗਾ, ਉਹ ਫਿਰ RavinderMand ਨੇ ਕੀਤਾ ਸੀਗਾ।
ਅੱਛਾ, ਮਤਲਬ ਉਹਨਾਂ ਦਾ ਜਿਹੜਾ ਕਿਰਦਾਰ ਹੈਗਾ ਤੁਸੀਂ ਜਾਣਦੇ ਹੋ ਵੀ ਉਹ ਇੱਕ ਹੰਬਲ ਬੰਦੇ।
ਹਾਂ, ਉਹ ਤਾਂ ਪੂਰੀ ਦੁਨੀਆ ਜਾਣਦੀ ਆ ਉਹਨੂੰ ਤਾਂ, ਹਨਾ, ਪੂਰੀ ਦੁਨੀਆ ਜਾਣਦੀ ਹੈ।
ਹੂੰ। ਵੇਖੋ ਜਿੱਥੇ ਜਾਂਦੇ ਨੇ ਪੰਜਾਬੀ ਦਾ ਟੈਗ ਜਿਹੜਾ ਹੈਗਾ ਉਹਨਾਂ ਦੀ ਜ਼ਬਾਨ 'ਚ, ਉਹ ਕਹਿੰਦੇ ਨੇ ਅੰਗਰੇਜ਼ੀ ਅੰਗਰੂਜੀ ਨਾਲ ਮੱਥਾ ਨਹੀਂ ਵੱਜਦਾ, ਉਹ ਸਿੱਧਾ ਸਪਸ਼ਟ ਹੀ ਗੱਲਾਂ ਕਰਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਇੱਕ ਤੁਹਾਡਾ ਅਸੀਂ ਅਕਸਰ ਦੇਖਦੇ ਹਾਂ, ਤੁਹਾਡਾ ਲਹਿੰਦੇ ਪੰਜਾਬ ਨਾਲ ਵੀ ਬਹੁਤ ਪਿਆਰ, ਤੁਹਾਡੀ ਫਿਲਮ ਸ਼ਾਇਦ ਉਹ ਵੀ ਲੋਕ ਬਹੁਤ ਪਸੰਦ ਕਰਦੇ ਹੋਣਗੇ, ਤੇ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ, ਕਲਾਕਾਰ ਯਾਰ ਸਭ ਦੇ ਸਾਂਝੇ ਹੁੰਦੇ ਨੇ, ਕਲਾਕਾਰਾਂ ਵਾਸਤੇ ਕੋਈ ਸਰਹੱਦ ਨਹੀਂ ਹੁੰਦੀ।
ਹੂੰ ਹੂੰ ਹੂੰ।
ਕਲਾਕਾਰ ਉੱਧਰਲੇ ਹੋਣ, ਇੱਧਰਲੇ ਹੋਣ, ਕਲਾਕਾਰ ਸਭ ਦੇ ਸਾਂਝੇ ਹੁੰਦੇ, ਵੰਡਿਆ ਨਹੀਂ ਜਾ ਸਕਦਾ ਹੈਗਾ ਆਰਟ ਨੂੰ।
ਆਰਟ ਨੂੰ ਕਦੇ ਵੰਡਿਆ ਨਹੀਂ ਜਾ ਸਕਦਾ। ਹੂੰ
ਜਿਹੜੇ ਬਸ ਲੋਕ ਨੇ, ਸਿਆਸੀ ਰੌਲਾ ਸਾਰਾ, ਹੋਰ ਕੁਛ ਨਹੀਂ।
ਹੂੰ
ਇੱਧਰਲੇ ਲੋਕ ਵੀ ਚਾਹੁੰਦੇ ਨੇ ਵੀ ਅਸੀਂ ਇੱਕ ਹੋਈਏ, ਉੱਧਰਲੇ ਲੋਕ ਵੀ ਚਾਹੁੰਦੇ ਨੇ ਵੀ ਅਸੀਂ ਇੱਕ ਹੋਈਏ।
ਹੂੰ
ਬਸ ਜਿਹੜੀ ਆ ਸਿਆਸਤਦਾਨ ਨੇ, ਇਹਨਾਂ ਨੇ ਮਨਾਂ 'ਚ ਫਰਕ ਪਾਤਾ। ਬਾਕੀ ਮੀਡੀਆ ਨੇ, ਜਿਹੜੀਆਂ ਖਬਰਾਂ ਵਾਲੇ ਨੇ, ਇਹਨਾਂ ਨੇ ਸਾਡੇ ਲੋਕਾਂ ਦੇ ਵਿੱਚ ਨਫ਼ਰਤ ਭਰੀ ਹੈ, ਪਰ ਇਹ ਨਫ਼ਰਤ ਕੰਮ ਆ ਰਹੀ ਹੈ ਹੁਣ ਇਹਨਾਂ ਦੀ ਚੱਲ ਗਈ ਹੈ, ਇਹ ਕਾਮਯਾਬ ਹੋ ਗਿਆ।
ਹੂੰ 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 ਹੂੰ। ਮਤਲਬ ਲੋਕ ਹੁਣ ਮਤਲਬ ਇੱਕ ਕਲਾਕਾਰ, ਜਿਵੇਂ ਤੁਸੀਂ ਇੱਕ ਕਲਾਕਾਰ ਹੈਗੇ ਹੋ, ਪਰ ਤੁਸੀਂ ਜੇਕਰ ਮਾੜਾ ਨਹੀਂ ਤਾਂ ਚੰਗਾ ਵੀ, ਚੰਗਾ ਨਹੀਂ ਬੋਲਣਾ ਤਾਂ ਮਾੜਾ ਵੀ ਨਾ ਬੋਲੋ, ਇਹ ਕਿੰਨਾ ਕੁ ਸ਼ਬਦ ਨੂੰ ਸਮਝਦੇ ਹੋ ਵੀ ਜੇਕਰ ਤੁਸੀਂ ਕਿਸੇ ਖਿਲਾਫ ਹੋ ਚੰਗਾ?
ਦੇਖੋ, ਮਾੜੇ ਨੂੰ ਮਾੜਾ ਕਹੋ, ਚੰਗੇ ਨੂੰ ਚੰਗਾ ਕਹੋ।
ਹੂੰ ਹੂੰ
ਜਿਹੜਾ ਕਲਾਕਾਰ ਹੈ ਉਹ ਸਮਾਜ ਦਾ ਇੰਨਾ ਹੁੰਦਾ, ਉਹਨੇ ਦੱਸਣਾ ਹੁੰਦਾ ਵੀ ਕੀ ਗਲਤ ਹੈ, ਕੀ ਸਹੀ ਹੈ, ਹਨਾ।
ਹੂੰ
ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਹਾਂ, ਦਿਲਜੀਤ ਸਹੀ ਹੈ, ਸਾਰਿਆਂ ਨੂੰ ਹੀ ਪਤਾ ਵੀ ਉਹ ਬੰਦਾ ਸਹੀ ਹੈ, ਜਿਹਨੇ ਇੰਨਾ ਨਾਮ ਕਮਾਇਆ।
ਹੂੰ ਹੂੰ
ਕਈਆਂ ਨੂੰ ਉਹਦੀ ਸ਼ੋਹਰਤ ਨਹੀਂ ਹਾਜ਼ਮ ਆ ਰਹੀ।
ਹੂੰ
ਹੁਣ ਉਹ ਵੀ ਤਾਂ ਸਿੰਗਰ ਨੇ ਜਿਹੜੇ ਬੋਲੇ ਨੇ, ਉਹਦੇ ਮੁਕਾਮ ਤੇ ਉਹ ਨਹੀਂ ਪਹੁੰਚ ਸਕਦੇ।
ਹੂੰ
ਜਦੋਂ ਅਸੀਂ ਕਿਸੇ ਦੇ ਮੁਕਾਮ ਤੇ ਨਹੀਂ ਪਹੁੰਚ ਸਕਦੇ, ਫਿਰ ਸਾਨੂੰ ਜਲਸੀ ਤਾਂ ਹੁੰਦੀ ਹੀ।
ਹੂੰ। ਤੁਹਾਨੂੰ ਵੀ ਗਿਲਾ ਹੁੰਦਾ ਕਈ ਆਪਦੇ, ਜਿਵੇਂ ਤੁਸੀਂ ਇੰਡਸਟਰੀ ਦੇ ਬਹੁਤ ਸ਼ੁਰੂਆਤ ਕੀਤੀ ਤੁਸੀਂ ਕਮੇਡੀਅਨ ਫਿਲਮਾਂ ਦੀ, ਤਾਂ ਆਪਦੇ ਆਪ ਨੂੰ ਉਸ ਲੈਵਲ ਤੇ ਨਹੀਂ, ਮਤਲਬ ਸਮਝਦੇ ਹੋ ਵੀ ਜਿਹੜੀਆਂ ਥੀਏਟਰ ਦੇ ਵਿੱਚ ਸ਼ਾਇਦ ਤੁਹਾਨੂੰ ਕੰਮ ਨਾ ਮਿਲਦਾ ਹੋਵੇ ਉਸ ਲੈਵਲ?
ਇਹ ਮਨ ਦੀ ਸੰਤੁਸ਼ਟੀ ਹੁੰਦੀ ਹੈ।
ਹੂੰ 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 ਹੂੰ
ਸਾਡੇ ਕੋਲ ਆਪਦੇ ਕੋਲੇ ਵਾਧੂ ਕੰਮ ਹੈ। ਮੈਂ ਚਾਪਲੂਸ ਨਹੀਂ ਹੈਗਾ ਵੀ ਮੈਂ ਇਹਨੂੰ ਫੋਨ ਕਰ ਲਾਂ, ਸ਼ੂਟਿੰਗ ਚੱਲ ਰਹੀ ਹੈ, ਇਹਨੂੰ ਫੋਨ ਕਰ ਲਾਂ, ਇਹਨੂੰ ਫੋਨ ਕਰ ਲਾਂ। ਨਾ, ਆਪਾਂ ਸੰਤੁਸ਼ਟੀ ਹੈ, ਸਭ ਕੁਝ ਹੈ ਮੇਰੇ ਕੋਲੇ। ਬੱਚੇ ਜਿਹਨੇ ਮੈਂ ਬੱਚੇ ਕਮਾਏ ਨੇ, ਜਿਹਨੇ ਬੱਚੇ ਕਮਾ ਲਏ ਉਹਨੇ ਸਭ ਕੁਝ ਕਮਾ ਲਿਆ।
ਹੂੰ ਮਤਲਬ ਜਿੰਨੇ ਹੁਣ ਗੁਰਚੇਤ ਆਪਦੀ ਕਲਮ ਤੇ ਵਿਸ਼ਵਾਸ ਕਰਦਾ ਤੇ ਆਪਦਾ ਜਿਹੜਾ ਔਰਾ ਹੈਗਾ ਉਸ ਤੇ ਵਿਸ਼ਵਾਸ ਹੈਗਾ ਵੀ ਜਿਵੇਂ ਹੁਣ ਫਿਲਮ ਹੈ, ਤੁਸੀਂ ਕਰਮਜੀਤ ਭਾਈ ਨਾਲ ਹੈਗੇ ਹੋ ਵੀ ਕਿੰਨੇ ਉਹ ਵੀ ਹੰਬਲ ਬੰਦੇ ਨੇ ਤੇ ਰਾਜਦੀਪ ਧਾਲੀਵਾਲ ਤੁਹਾਡੇ ਨਾਲ ਹੈਗੇ ਨੇ, ਤੇ ਉਹ ਚੀਜ਼ਾਂ ਨੂੰ ਮਤਲਬ ਵੀ ਤੁਸੀਂ ਇਕੱਠੇ ਹੋਏ, ਇੱਕ ਕਮੇਡੀਅਨ, ਉਹ ਵੀ ਇੱਕ ਪੰਜਾਬ ਕਮੇਡੀਅਨ ਦੇ ਵੱਡੇ ਸਟਾਰ ਹੈਗੇ ਨੇ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਾਂ, ਪਹਿਲਾਂ ਵੀ ਬਹੁਤ ਵਾਰੀ ਇਕੱਠੇ ਹੋਏ ਹਾਂ ਅਸੀਂ ਫਿਲਮਾਂ 'ਚ, ਪੰਜਾਬ ਬੋਲਦਾ, ਹੋਰ ਕਾਫੀ ਸਾਰੀਆਂ ਫਿਲਮਾਂ ਨੇ ਜਿਹਨਾਂ ਅਸੀਂ ਇਕੱਠੇ ਹੋਏ ਹਾਂ।
ਹੂੰ। ਕੀ ਲੋਕਾਂ ਲਈ ਕੀ ਮੈਸੇਜ ਹੈਗਾ? ਚਲੋ ਤੁਸੀਂ ਅੱਜ ਥੋੜੀ ਜੀ, ਕਿਉਂਕਿ ਹੋਰ ਵੀ ਤੁਹਾਡੇ ਟਾਈਮ ਹੈਗਾ ਇੰਟਰਵਿਊ ਦਾ, ਕਿਉਂਕਿ ਤੁਹਾਡੇ ਕੋਲ ਤਾਂ ਗੱਲਾਂ ਇੰਨੀਆਂ ਨੇ ਵੀ ਚਮਕੀਲੇ ਦੀ ਜਿਹੜੀ ਗੱਡੀ ਆ, ਜਿਵੇਂ ਭਾਜੀ ਨੇ ਕਿਹਾ ਸੀ ਇਹਨਾਂ ਦੇ ਵਿਆਹ ਤੇ ਚਮਕੀਲਾ ਆਇਆ ਸੀ। ਵੇਖੋ, ਅਸੀਂ ਪਿਛਲੀ ਇੰਟਰਵਿਊ ਤੁਹਾਡੀ ਕੀਤੀ ਸੀ, ਤੁਹਾਡੀ ਸਭ ਤੋਂ ਜ਼ਿਆਦਾ ਗੱਲ ਲੋਕਾਂ ਨੇ ਕਹਿੰਦੇ ਵੀ ਇੱਕ ਗੱਲ ਮੈਂ ਕਹਿੰਦਾ ਹੋਰ ਸੁਣਾ ਦਿਓ ਤਾਂ ਬੜਾ ਮਜ਼ਾ ਆ ਜਾਏਗਾ।
ਕਿਹੜੀ?
ਉਹ ਝਰੀਟਾਂ।
ਉਹ ਸ਼ਾਰਟਕਟ ਸੁਣਾ ਦਿੰਦਾ।
ਸ਼ਾਰਟਕਟ ਸੁਣਾ ਦਿਓ।
ਸਾਡੇ ਪਿੰਡ ਆਪਣੇ ਆਏ ਸੀ ਸੁਰਿੰਦਰ ਸ਼ਿੰਦਾ ਜੀ।
ਅੱਛਾ।
ਸੁਰਿੰਦਰ ਸ਼ਿੰਦਾ ਜੀ ਆਏ ਸੀ, ਜਦੋਂ ਬੱਚਿਆਂ ਨੂੰ ਆਦਤ ਹੁੰਦੀ ਹੈ ਨਾ ਮੋਰੀ ਵਿੱਚ ਦੀ ਵੇਖਦੇ ਨੇ, ਤੇ ਉਹਨੇ ਸਾਨੂੰ ਗਾਲਾਂ ਕੱਢੀਆਂ ਤੇ ਸ਼ਿੰਦੇ ਨੇ ਗਾਲਾਂ ਕੱਢੀਆਂ, ਤੇ ਮੈਂ ਫਿਰ ਆਪਦਾ ਗੈਂਗ ਇਕੱਠਾ ਕਰ ਲਿਆ, ਛੋਟੇ ਛੋਟੇ ਬੱਚੇ ਹੁੰਦੇ ਸੀ, ਪ੍ਰਕਾਰਾਂ ਨਾਲ ਅਸੀਂ ਉਹਦੀ ਐਮਬੈਸਡਰ ਗੱਡੀ ਸੀ ਨਵੀਂ, ਉਹਦੇ ਸਾਰੀ ਦੇ ਆਲੇ ਦੁਆਲੇ ਝਰੀਟਾਂ ਮਾਰੀਆਂ ਕੱਚ ਦੇ ਨਾਲ, ਕੱਚ ਲੈ ਲਿਆ ਕੋਈ ਕੁਛ ਲੈ ਰਿਹਾ, ਰੋੜੇ ਨਾਲ ਝਰੀਟਾਂ ਮਾਰੀਆਂ।
ਹੂੰ ਹੂੰ
ਚਲੋ ਕੱਟ। ਉਹ ਫਿਰ ਮੈਨੂੰ ਸ਼ਿੰਦਾ ਭਾਜੀ ਸ਼ਮਸ਼ੇਰ ਸੰਧੂ ਦੇ ਮੁੰਡੇ ਦੇ ਵਿਆਹ 'ਚ ਮਿਲ ਗਏ। ਜਦੋਂ ਮੁੰਡੇ ਦੇ ਵਿਆਹ 'ਚ ਮਿਲ ਗਏ, ਮੈਨੂੰ ਕਹਿੰਦਾ ਮੈਂ ਤੇਰਾ ਬਹੁਤ ਵੱਡਾ ਫੈਨ ਆ। ਮੈਂ ਭਾਜੀ ਮੈਂ ਵੀ ਤੁਹਾਡਾ ਬਹੁਤ ਵੱਡਾ ਭਿਆਨਕਰ ਫੈਨ ਆ, ਤੇ ਮੈਂ ਛੋਟਾ ਹੁੰਦਾ ਸੁਣ, ਮੈਂ ਤੁਸੀਂ ਜ਼ਿਆਦਾ ਤੁਹਾਨੂੰ ਤੁਸੀਂ ਮੈਨੂੰ ਗਾਲਾਂ ਕੱਢੀਆਂ ਸੀ।
ਹੂੰ।
ਨਾ ਯਾਰ, ਮੈਂ ਤੈਨੂੰ ਕਦੋਂ ਗਾਲਾਂ ਕੱਢੀਆਂ ਨੇ? ਮੈਂ ਮੇਰੇ ਪਿੰਡ ਤੁਸੀਂ ਆਏ ਸੀ, ਮੈਂ ਫਿਰ ਤੁਹਾਡੀ ਗੱਡੀ ਤੇ ਝਰੀਟਾਂ ਮਾਰੀਆਂ ਸੀ। ਫਿਰ ਉਹ ਐ ਸਿਰ ਫੜ ਕੇ ਬਹਿ ਗਿਆ, ਕਹਿੰਦਾ ਮੈਂ ਲੁਧਿਆਣੇ ਤੱਕਰ, ਕਹਿੰਦਾ ਮੈਂ ਤੜਫਦਾ ਗਿਆ, ਨਵੀਂ ਗੱਡੀ ਮਸਾਂ ਲਈ, ਕਹਿੰਦਾ ਮੈਂ ਲੁਧਿਆਣੇ ਤੱਕ ਤੜਫਦਾ ਰੋਂਦਾ ਗਿਆ ਵੀ ਯਾਰ ਮੇਰੀ ਕਿਸੇ ਨਾਲ ਕੀ ਦੁਸ਼ਮਣੀ ਸੀ। ਮੈਂ ਕਿਹਾ ਤੁਸੀਂ ਮੈਨੂੰ ਗਾਲ ਕੱਢੀ ਸੀਗੀ ਉਦੋਂ, ਅਸੀਂ ਉਹ ਤਾਂ ਝਰੀਟਾਂ ਮਾਰੀਆਂ ਸੀ। ਕਹਿੰਦਾ ਉਹ ਤੂੰ ਹੈ, ਕਹਿੰਦਾ ਮੈਂ ਬੜਾ ਲੱਭਦਾ ਰਿਹਾ ਤੈਨੂੰ ਵੀ ਇਹ ਕਿਹਨੇ ਕਰਤਾ ਕੰਮ ਇਹ।
ਗੁਰਚੇਤ ਨਾਲ ਵੈਰ ਮਾੜਾ ਹੀ ਹੈ, ਮਤਲਬ ਅਸੀਂ ਕਹੀਏ ਵੀ
ਨਹੀਂ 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 ਨਹੀਂ, ਤੌਬਾ ਤੌਬਾ।
ਨਹੀਂ ਨਹੀਂ ਨਹੀਂ, ਹਾਸੇ ਵਾਲੀ ਗੱਲ ਹੀ ਅਸੀਂ ਕਹਿੰਦੇ ਹਾਂ ਵੀ ਹੁਣ ਤੁਹਾਡਾ ਪਿਆਰ ਮੇਰੇ ਹਿਸਾਬ ਨਾਲ ਤੁਹਾਡੇ ਦੋਵਾਂ ਮੁਲਕਾਂ ਨਾਲ ਹੀ ਬਹੁਤ ਪਿਆਰ, ਜਿਸ ਤਰ੍ਹਾਂ ਤੁਹਾਡੀ ਕਲਮ ਜਿਹੜੀ ਤੁਸੀਂ ਲਿਖਦੇ ਰਹਿੰਦੇ ਹੋ, ਉਸ ਕਲਮ ਨੂੰ ਲਿਖਣ ਲੱਗਿਆ ਕਿੰਨਾ ਕੁ ਸੋਚਦੇ ਕਿੰਨਾ ਕੁ ਹੈਗੇ ਵੀ ਉਹ ਸ਼ਬਦ ਸ਼ਾਇਦ ਸਾਡਿਆਂ ਨੂੰ ਵੀ ਨਾ ਦੁਖਣ ਤੇ ਉਹਨਾਂ ਨੂੰ ਵੀ ਨਾ ਦੁਖਣ ਕਿਸੇ ਨੂੰ।
ਹਾਂਜੀ, ਜਦੋਂ ਸੋਚਿਆ ਨਹੀਂ ਜਾਂਦਾ ਹੁੰਦਾ, ਫਿਰ ਜਦੋਂ ਲਿਖਿਆ ਜਿਹੜਾ ਆ ਗਿਆ ਫਿਰ ਤਾਂ ਲਿਖਿਆ ਜਾਂਦਾ।
ਉਦੋਂ ਨਹੀਂ ਜਵਾਕ ਕਹਿੰਦੇ ਯਾਰ ਕਿਉਂ ਪਾਪਾ ਤੂੰ ਐ, ਤੁਹਾਡਾ ਤਾਂ ਜਵਾਕ ਹੀ ਬੜਾ ਕਮੇਡੀਅਨ ਹੈਗਾ, ਮੈਂ ਤਾਂ
ਮੇਰਾ ਸੁਣਿਆ ਵੀ ਮੇਰੇ 10 ਲੱਖ ਫੋਲੋਅਰ ਨੇ ਮੇਰੇ Facebook ਪੇਜ ਤੇ, ਅੱਜ ਤੱਕ ਉਹਦੇ ਉੱਤੇ ਮੈਂ ਕੋਈ ਫਿਲਮ ਨਹੀਂ ਪਾਈ ਵੀ ਮੈਂ ਜਿਵੇਂ ਪੈਸੇ ਨਹੀਂ ਲੋਕ ਕਮਾਉਂਦੇ, ਅੱਜ ਤੱਕ ਮੈਂ ਉਹਦੇ ਤੇ ਬਿਲਕੁਲ ਵੀ ਨਹੀਂ।
ਹੂੰ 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 ਹੂੰ।
ਔਰ ਮੈਂ ਉਹਦਾ ਐਡੀਟਰ ਹਾਂ, ਮੇਰੇ ਬੱਚੇ ਉਹਦਾ ਐਡਮਿਨ ਨੇ।
ਅੱਛਾ,
ਜਦੋਂ ਵੀ ਮੈਂ ਕੋਈ ਪੋਸਟ ਪਾਉਣਾ ਉਹ ਡਿਲੀਟ ਕਰ ਦਿੰਦੇ ਨੇ, ਉਹਨਾਂ ਦੇ ਹੱਥ 'ਚ ਹੈ।
ਉਹ ਟਾਈਮ ਵੇਖਦੇ ਨੇ ਬਾਪੂ ਨੇ ਕਿ ਖਾਧੀ ਪੀਤੀ ਤਾਂ ਨਹੀਂ ਪਾ ਦਿੱਤੀ।
ਨਹੀਂ, ਖਾਧੀ ਪੀਤੀ 'ਚ ਮੈਂ ਕਦੇ ਪਾਇਆ ਨਹੀਂ ਕਦੇ ਕੁਛ, ਜਦੋਂ ਪਾਉਂਦੇ ਹਾਂ ਸੋਚ ਸਮਝ ਕੇ ਪਾਉਂਦਾ, ਫਿਰ ਮੈਂ ਡਿਲੀਟ ਨਹੀਂ ਕਰਿਆ ਕਦੇ।
ਅੱਛਾ, ਡਿਲੀਟ ਨਹੀਂ ਕਰਦੇ।
ਹਾਂ, ਜਵਾਕ ਕਈ ਵਾਰੀ ਕਰ ਦਿੰਦੇ ਨੇ, ਜਵਾਕਾਂ ਨੂੰ ਵਧੀਆ ਨਹੀਂ ਲੱਗਦਾ।
ਤੁਹਾਡਾ ਜਵਾਕ ਵੀ ਸ਼ਰਾਰਤੀ ਹੈ ਨਾ ਬਹੁਤ, ਉਹ ਵੀ। ਤੇ ਉਹ ਵੀ ਕਦੋਂ ਆ ਰਹੇ ਨਵੀਂ ਫਿਲਮ 'ਚ?
ਹੁਣ ਉਹਦੇ Song ਆਇਆ ਜੀ ਉਹਦਾ ਜ਼ੁਲਫਾਂ, ਤੇ ਕੱਲ ਪਰਸੋਂ ਹੀ ਆਇਆ।
ਹੂੰ ਹੂੰ। ਅੱਛਾ ਅੱਛਾ।
ਹਾਂ, ਸਿੰਗਿੰਗ 'ਚ ਵੜ ਗਿਆ।
ਹੂੰ, ਸਹੀ ਸਹੀ ਲੱਗਿਆ, ਸਹੀ ਰਸਤੇ ਚਲਾ ਗਿਆ।
ਹਾਂਜੀ ਹਾਂ, ਬਿਲਕੁਲ।
ਚਲੋ, ਤੇ ਇੱਕ ਸੁਨੇਹਾ ਜ਼ਰੂਰ ਅਸੀਂ ਚਾਹਾਂਗੇ ਪੰਜਾਬ ਵਾਸੀਆਂ ਲਈ।
ਸੁਨੇਹਾ ਮੇਰੀ, ਹਾਂ ਮੇਰੀ ਬੇਨਤੀ ਹੈ ਜੀ, ਚੌਪਾਲ ਦੀ ਐਪ ਡਾਊਨਲੋਡ ਕਰੋ ਤੇ ਸਬਸਕ੍ਰਾਈਬ ਵੀ ਕਰੋ। ਚੌਪਾਲ ਦੇ ਉੱਤੇ ਤੁਹਾਨੂੰ ਬਹੁਤ ਹੀ ਕਮੇਡੀ ਵੈਬ ਸੀਰੀਜ਼ ਵੇਖਣ ਨੂੰ ਮਿਲੇਗੀ, Raula Basement Da, ਜੋ ਕੈਨੇਡਾ ਦੀ ਲਾਈਫ ਦੇ ਉੱਤੇ ਹੈ। ਅੱਧੀ ਕੁ ਇੱਧਰ ਦੀ ਵੀ ਹੈ, ਸਾਡੀ ਲਾਈਫ ਇੱਧਰ ਵੀ ਦਿਖਾਈ ਹੈ ਵੀ ਕਿਵੇਂ ਕੈਨੇਡਾ ਜਾਣ ਦੇ ਚੱਕਰ 'ਚ ਬੰਦੇ ਨੂੰ ਕਿੰਨਾ ਚਾਅ ਹੁੰਦਾ ਹੈ, ਆਪਦੇ ਯਾਰਾਂ ਦੋਸਤਾਂ ਦਾ ਕੀ ਕੀ ਸਮਾਨ ਲੈ ਕੇ ਜਾਂਦਾ ਹੈ, ਕੋਈ ਮੇਥੀ ਦਾਣਾ ਮੰਗਾਉਂਦਾ, ਕੋਈ ਤੇਲ ਮੰਗਾਉਂਦਾ, ਕੋਈ ਡਾਈ ਮੰਗਾਉਂਦਾ। ਸੋ ਬਹੁਤ ਵਧੀਆ ਲੱਗਿਆ ਇਸ ਵੈਬ ਸੀਰੀਜ਼ ਵਿੱਚ ਕੰਮ ਕਰਕੇ। ਅਮਨ ਭਾਜੀ ਜਿਨ੍ਹਾਂ ਨੇ ਲਿਖੀ ਹੈ ਔਰ ਇਹਨਾਂ ਇਹੀ ਪ੍ਰੋਡਿਊਸਰ ਨੇਗੇ, ਤੇ ਕਰਮਜੀਤ ਭਾਜੀ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। RajDhaliwal ਮੇਰੀ ਵਾਈਫ ਬਣੀ ਹੋਈ ਹੈ, ਤੇ ਹੋਰ ਵੀ ਕੈਨੇਡਾ ਅਮਰੀਕਾ ਦੇ ਜਿਹੜੇ ਕਲਾਕਾਰ ਨੇ, RavinderMand ਨੇ ਕੰਮ ਕੀਤਾ ਇਹਦੇ ਵਿੱਚ, ਤੇ ਜ਼ਰੂਰ ਦੇਖਿਓ ਤੁਸੀਂ, ਜ਼ਰੂਰ ਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਗੁਰਚੇਤ ਭਾਈ, ਜਿਹੜੇ ਹਮੇਸ਼ਾ ਬੇਬਾਕ ਬੋਲਦੇ ਨੇ ਤੇ ਕਮੇਡੀਅਨ ਦੇ ਵੀ ਅਸੀਂ ਕਿੰਗ ਉਹਨਾਂ ਨੂੰ ਹਮੇਸ਼ਾ ਕਹਿੰਦੇ ਹਾਂ, ਕਿਉਂਕਿ ਉਹ ਉਹਨਾਂ ਦੀ ਕਲਮ ਜਿਹੜੀ ਹੈ ਉਹ ਆਪਣੇ ਆਪ 'ਚ ਬਹੁਤ ਅਹਿਮ ਹੈਗੀ।
Thank you.
ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।